ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਰਾਜਨ ਮਾਨ ਨੇ, ਉਹਨਾਂ ਨਾਲ ਗੱਲ ਕਰਾਂਗੇ ਮਾਝੇ ਦੀਆਂ ਸੀਟਾਂ ਬਾਰੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਸੀਟ, ਕੀ ਹਾਲ ਚਾਲ ਹੈ ਉੱਥੇ, ਕੀ ਕਿਸ ਕਿਸਮ ਦੀਆਂ ਸਰਗਰਮੀਆਂ ਨੇ, ਸਰਗਰਮੀਆਂ ਨੇ ਕਿੰਨਾ ਕੁ ਜ਼ੋਰ ਫੜ ਲਿਆ, ਕੀ ਮੁੱਦੇ ਬਣ ਰਹੇ। ਤੇ ਰਾਜਨ ਮਾਨ ਤੋਂ ਜਾਣਦੇ ਹਾਂ ਕਿ ਅੰਮ੍ਰਿਤਸਰ ਜਿਹੜੀ ਗੁਰੂ ਕੀ ਨਗਰੀ ਦੀ ਸੀਟ ਹੈ, ਉਹਦੇ ਉੱਪਰ ਵੱਖ-ਵੱਖ ਆਗੂਆਂ ਨੇ ਆਪਣੀ ਜਿਹੜੀ ਕਿਸਮਤ ਅਜਮਾਈ ਹੈ। ਅਰੁਣ ਜੇਤਲੀ ਵੀ, ਉਹ ਤੋਂ ਬਾਅਦ ਹਰਦੀਪ ਸਿੰਘ ਪੁਰੀ ਵੀ, ਉਹ ਵੀ ਦਿੱਲੀ ਤੋਂ ਆਏ ਸੀ ਕਿਸਮਤ ਅਜਮਾਉਣ, ਪਰ ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਤੇ ਉਹਨਾਂ ਨੂੰ ਬੇਰੰਗ ਪਰਤਣਾ ਪਿਆ। capt amarinder singh ਨੂੰ ਇੱਕ ਵਾਰੀ ਬਣਾ ਦਿੱਤਾ ਸੀ, ਦੂਜੀ ਵਾਰੀ ਔਜਲਾ ਸਾਹਿਬ ਬਣ ਗਏ ਸੀਗੇ, ਤੇ ਇਸ ਵਾਰੀ ਜਿਹੜੇ ਆ ਲੋਕਲ ਉਮੀਦਵਾਰ ਨੇ, ਉਹੀ ਉਮੀਦਵਾਰ ਜਿਹੜੇ ਲੋਕਲ ਹੀ ਗੁਰਦਾਸਪੁਰ ਦੇ ਵਿੱਚ ਨੇ, ਉਸੇ ਤਰ੍ਹਾਂ ਹੀ ਲੋਕਲ ਉਮੀਦਵਾਰ ਜਿਹੜੇ ਆ ਇਹ ਅੰਮ੍ਰਿਤਸਰ ਦੇ ਵਿੱਚ ਹੈ, ਇਸੇ ਤਰ੍ਹਾਂ ਹੀ ਖਡੂਰ ਸਾਹਿਬ ਨਾਲ। ਤੇ ਮਾਨ ਸਾਹਿਬ, ਕੀ ਹਾਲ ਚਾਲ ਹੈ ਅੰਮ੍ਰਿਤਸਰ ਦਾ, ਕਿੱਧਰ ਨੂੰ ਤੋਰ ਤੁਰ ਰਹੇ ਲੋਕ, ਕੀ ਸਥਿਤੀ ਬਣ ਰਹੀ ਹੈ? ਕਿਉਂਕਿ ਕੱਲ੍ਹ ਨਾਮਜ਼ਦਗੀਆਂ ਹੋ ਗਈਆਂ, ਹੁਣ ਉਹਨਾਂ ਦੀ ਜਾਂਚ ਹੋਏਗੀ ਤੇ ਉਹ ਤੋਂ ਬਾਅਦ ਵਿਡਰਾਵਲ ਹੋ ਕੇ ਪ੍ਰੋਗਰਾਮ ਜਿਹੜਾ ਤੇਜ਼ੀ ਨਾਲ ਅੱਗੇ ਵਧੇਗਾ। ਕੀ ਸੋਚਦੇ ਆ ਇਹਨਾਂ ਦਿਨਾਂ ਦੇ ਵਿੱਚ ਕੀ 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 ਹੋ ਰਿਹਾ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਜੰਮੂ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ ਓਵਰਆਲ, ਜੇ ਆਪਾਂ ਇੱਕ ਫਿਲਹਾਲ ਜੇ ਗੱਲ ਕਰੀਏ ਕਿ ਪੰਜਾਬ ਦੇ ਲੋਕਾਂ ਦੀ, ਮਤਲਬ ਕਿ ਕਿੱਦਾਂ ਦਾ ਪੰਜਾਬ 'ਚ ਇਲੈਕਸ਼ਨ ਦਾ ਮਾਹੌਲ ਕਿੱਦਾਂ ਦਾ, ਉਹਦੇ ਵਿੱਚ ਜੇ ਆਪਾਂ ਝਾਤ ਮਾਰਦੇ ਹਾਂ ਤੇ ਜੇ ਅਸੀਂ ਇਲਾਕੇ ਦੇ ਵਿੱਚ ਜਾ ਕੇ ਵੇਖ ਰਹੇ ਹਾਂ, ਜੇ ਗੱਲ ਕੀਤੀ ਜੇ ਲੋਕਾਂ ਦੇ ਵਿੱਚ ਅਜੇ ਕਿਸੇ ਤਰ੍ਹਾਂ ਦਾ ਕੋਈ ਚਾਅ ਨਹੀਂ ਹੈਗਾ ਇਸ ਇਲੈਕਸ਼ਨ ਨੂੰ ਲੈ ਕੇ, ਇਹਨਾਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕੋਈ ਚਾਅ ਨਹੀਂ, ਲੀਡਰਾਂ ਦੇ ਵਿੱਚ ਚਾਅ ਵਾ। ਜੇ ਆਪਾਂ ਕਹਿ ਦਈਏ ਕਿ ਲੀਡਰ ਚੁਸਤ ਤੇ ਵੋਟਰ ਸੁਸਤ, ਉਹ ਗੱਲ ਇਸ ਵਕਤ ਹੋਈ ਪਈ ਆ, ਕਿਉਂਕਿ ਲੋਕੀ ਜਿਹੜੇ ਨੇ ਨਾ ਉਹ ਹੁਣ ਅੱਕ ਚੁੱਕੇ ਨੇ, ਥੱਕ ਚੁੱਕੇ ਨੇ ਇਹਨਾਂ ਦੇ ਲਾਰਿਆਂ ਤੋਂ ਸਾਰਿਆਂ ਦੇ ਉੱਤੇ। ਇਸ ਕਰਕੇ ਲੋਕਾਂ ਦੇ ਵਿੱਚ ਕਰੇਜ਼, ਹਾਂ ਅੰਦਰ ਖਾਤੇ ਲੋਕਾਂ ਦੇ ਵਿੱਚ ਰੋਸ ਜ਼ਰੂਰ ਹੈਗਾ ਕਿ ਯਾਰ ਸਾਡੇ ਨਾਲ ਹਮੇਸ਼ਾ ਕਦੇ ਕੋਈ ਕਦੇ ਕੋਈ ਸਾਡੇ ਨਾਲ ਜਿਹੜਾ ਵਾ ਉਹ ਖਿਲਵਾੜ ਕਰਦਾ ਆ, ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰਦਾ ਆ, ਸਾਡੇ ਅਰਮਾਨਾਂ ਨਾਲ ਖਿਲਵਾੜ ਕਰਦੇ ਆਏ ਆ। ਪਰ ਜੇ ਆਪਾਂ ਗੱਲ ਕਰੀਏ ਕਿ ਜਿਵੇਂ ਪਹਿਲਾਂ ਚੋਣਾਂ ਦੇ ਵਿੱਚ ਹੁੰਦੇ ਸੀ ਲੋਕ ਕਾਫਲੇ ਬੰਨ੍ਹ ਕੇ ਆਪ ਮੁਹਾਰੇ ਜਾ ਕੇ ਜਿਹੜਾ ਸੀ ਉਹ ਇੱਕ ਮਾਹੌਲ ਹੁੰਦਾ ਸੀ, ਸਿਰਜਿਆ ਗਿਆ ਜਾਂਦਾ ਸੀ ਵੀ ਇਲੈਕਸ਼ਨ ਆਈ ਆ, ਤੁਸੀਂ ਬਾਹਰੋਂ ਵੀ ਬੰਦਾ ਕੋਈ ਆਉਂਦਾ ਸੀ ਕਿਸੇ ਥਾਂ ਤੋਂ ਜਾਂ ਆਊਟ ਆਫ ਕੰਟਰੀ ਵੀ ਆਏ, ਉਹਨੂੰ ਪਤਾ ਲੱਗ ਜਾਂਦਾ ਸੀ ਕਿ ਇਸ ਇਲਾਕੇ ਇਲਾਕੇ ਦੇ ਵਿੱਚ ਇਲੈਕਸ਼ਨ ਦੇ ਦਿਨ ਲੱਗਦੇ ਨੇ, ਜਿਹੜਾ ਇੱਦਾਂ ਦਾ ਕਲਰਫੁੱਲ ਹੋਇਆ ਪਿਆ, ਝੰਡੀਆਂ ਦੀਆਂ ਗੱਡੀਆਂ ਘੁੰਮ ਰਹੀਆਂ ਨੇ, ਸਪੀਕਰ ਲਾ ਕੇ ਘੁੰਮ ਰਹੇ ਨੇ, ਪ੍ਰਚਾਰ ਹੋ ਰਹੇ ਨੇ, ਪਿੰਡਾਂ ਦੇ ਵਿੱਚ ਝੰਡੀਆਂ ਲੱਗੀਆਂ ਨੇ, ਦੁਕਾਨਾਂ ਦੇ ਜਿਹੜੇ, ਪਰ ਇਸ ਤਰ੍ਹਾਂ ਦਾ ਹਾਲ ਦੀ ਘੜੀ ਅਜੇ ਕੁਝ ਨਜ਼ਰ ਨਹੀਂ ਆ ਰਿਹਾ। ਹਾਂ, ਚੰਦ ਕੁ ਥਾਵਾਂ ਦੇ ਉੱਤੇ ਜਿਹੜੇ ਇਹਨਾਂ ਦੇ ਆਪਣੇ ਖਾਸ ਸਪੋਰਟਰ ਨੇ, ਉਹਨਾਂ ਦੀਆਂ ਦੁਕਾਨਾਂ ਤੇ ਜਾਂ ਉਹਨਾਂ ਦੀ ਮਾਰਕੀਟ ਵਿੱਚ ਕਿਤੇ ਝੰਡੀਆਂ ਲੱਗੀਆਂ ਨਜ਼ਰ ਆ ਰਹੀਆਂ ਨੇ, ਇਹਨਾਂ ਦੇ ਦਫ਼ਤਰਾਂ ਦੇ ਉੱਤੇ ਨਜ਼ਰ ਆ ਰਹੀਆਂ ਨੇ। ਪਰ ਜੇ ਥੱਲੇ ਗਰਾਸ ਰੂਟ ਲੈਵਲ ਦੀ ਗੱਲ ਕੀਤੀ ਜਾਏ, ਲੋਕਾਂ ਦੇ ਵਿੱਚ ਇਹਨਾਂ ਪ੍ਰਤੀ ਕੋਈ ਅਜੇ ਕੋਈ ਚਾਅ ਮਲਹਾਰ ਕੋਈ ਇੱਦਾਂ ਦਾ ਨਜ਼ਰ ਨਹੀਂ ਆਇਆ। ਲੋਕੀ ਚੁੱਪ ਚਪੀਤੇ, ਕਿਉਂਕਿ ਲੋਕੀ ਅਸਲ ਬਿਲਕੁਲ ਸਾਇਲੈਂਟ ਨੇ, ਕੋਈ ਵੀ ਆਪਣਾ ਜਿਹੜਾ ਵਾ ਉਹ ਦਿਲ ਦਾ ਭੇਦ ਨਹੀਂ ਦੇ ਰਿਹਾ। ਹੌਲੀ ਹੌਲੀ ਟਾਈਮ ਟੂ ਟਾਈਮ ਜਿਹੜਾ ਵਾ ਉਹ ਵੋਟਰ ਸਿਆਣਾ ਹੁੰਦਾ ਜਾ ਰਿਹਾ। ਕੋਈ ਸਮਾਂ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ, ਕਿ ਵੋਟਰ ਜਿਹੜਾ ਸੀ ਉਹ ਆਪਣੀ ਦਿਲ ਦੀ ਗੱਲ ਸਾਹਮਣੇ ਰੱਖ ਦਿੰਦਾ ਸੀ। ਆਪਾਂ ਵੀ ਕਵਰ ਕਰਨ ਜਾਂਦੇ ਹੁੰਦੇ ਸੀ, ਕਿਸੇ ਨਾਲ ਗੱਲ ਕਰਨੀ ਸਾਡੇ ਵਾਸਤੇ ਵੀ ਬੜਾ ਆਸਾਨ ਹੋ ਜਾਂਦਾ ਸੀ, ਐਨਾਲਾਈਜ਼ ਕਰਨਾ ਕਿ ਹਾਂ ਕਿਹੜੀ ਕਿਸ ਬੰਦੇ ਦੀ ਵੇਵ ਆ, ਕਿੱਦਾਂ ਦਾ। ਪਰ ਹੁਣ ਲੋਕ ਵੋਟਰ ਵੀ ਬੜਾ ਸਿਆਣਾ ਹੋ ਗਿਆ, ਉਹ ਦਿਲ ਦੀ ਗੱਲ ਨਹੀਂ ਕਰਦਾ। ਜੇ ਉਹਦੇ ਕੋਲ ਕੋਈ ਕਾਂਗਰਸ ਵਾਲਾ ਜਾਂਦਾ ਤੇ ਉਹ ਉਹਦੀ ਬੋਲੀ ਬੋਲਦਾ, ਬਿਲਕੁਲ ਜੀ ਬਿਲਕੁਲ ਬਹੁਤ ਵਧੀਆ। ਜਿਹੜਾ ਆਮ ਮੈਂ ਵੋਟਰ ਦੀ ਗੱਲ ਕਰਦਾ, ਆਮ ਵੋਟਰ ਦੀ, ਜੇ ਕੋਈ ਆਪ ਵਾਲਾ ਜਾਂਦਾ, ਜੇ ਕੋਈ ਅਕਾਲੀ ਦਲ ਦਾ ਜਾਂਦਾ, ਮਤਲਬ ਕਿ ਉਸ ਵੋਟਰ ਵੀ ਹੁਣ ਮੈਂ ਵੇਖਿਆ ਵਾ ਕਿ ਮਿੱਠੀਆਂ ਗੋਲੀਆਂ ਦੇਣ ਲੱਗ ਪਿਆ। ਅੱਗੇ ਹਮੇਸ਼ਾ ਇਹ ਸਿਆਸਤਦਾਨ ਵੋਟਰਾਂ ਨੂੰ ਮਿੱਠੀਆਂ ਗੋਲੀਆਂ ਦਿੰਦੇ ਰਹੇ ਸੀ, ਪਰ ਹੁਣ ਵੋਟਰ ਜਿਹੜਾ ਵਾ ਉਹ ਇਹਨਾਂ ਨੂੰ ਸਿਆਸਤਦਾਨਾਂ ਨੂੰ ਮਿੱਠੀਆਂ ਗੋਲੀਆਂ ਦੇਣ ਲੱਗ ਗਿਆ। ਇਸ ਦਾ ਜਿਹੜਾ ਰਿਜ਼ਲਟ ਜਾਂ ਤੇ ਇਹਦਾ ਪ੍ਰਤੱਖ ਜਾਂ ਸਬੂਤ ਸੀ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਪੰਜਾਬ 'ਚ ਵੇਖਣ ਨੂੰ ਮਿਲਿਆ ਕਿ ਵੋਟਰ ਨੇ ਸਾਰਿਆਂ ਨੂੰ ਕਿਹਾ ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਪਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਲਿਆ ਦਿੱਤਾ। ਇਸ ਕਰਕੇ ਹੁਣ ਉਹ ਵੋਟਰ ਮਿੱਠੀਆਂ ਗੋਲੀਆਂ ਦੇਣ ਗਿੱਝ ਗਿਆ ਵਾ। ਇਸ ਕਰਕੇ ਆਪਾਂ ਇਹ ਕਹਿ ਨਹੀਂ ਸਕਦੇ ਕਿ ਕੀ ਕਿਸ ਤਰ੍ਹਾਂ ਦੇ ਰਿਜ਼ਲਟ ਹੋਣਗੇ।
ਨਹੀਂ ਨਹੀਂ, ਵੋਟਰ ਤਾਂ ਮੈਂ ਮੈਨੂੰ ਮਾਨ ਸਾਹਿਬ ਮੈਨੂੰ ਲੱਗਦਾ ਵੀ ਜਿਵੇਂ ਲੀਡਰ ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇ ਦਿੰਦੇ ਸੀਗੇ, ਤੇ ਮੇਰੇ ਖਿਆਲ ਵੋਟਰਾਂ ਨੇ ਵੀ ਉਹ ਗੱਲ ਸਿੱਖ ਲਈ ਆ ਉਹਨਾਂ ਤੋਂ ਹੀ।
ਨਹੀਂ, ਬਿਲਕੁਲ ਬਿਲਕੁਲ ਇਹਨਾਂ ਤੋਂ ਸਿੱਖਿਆ, ਜੋ ਕੁਝ ਸਿੱਖਿਆ ਨਾ ਵੋਟਰ ਨੇ, ਅੱਜ ਪੰਜਾਬ ਦੀ ਆਵਾਮ ਨੇ ਜੋ ਕੁਝ ਸਿੱਖਿਆ ਨਾ, ਇਹ ਇਹਨਾਂ ਲੋਕਾਂ ਨੇ ਹੀ ਸਿਖਾਇਆ, ਚਾਹੇ ਕਿਸੇ ਰੂਪ ਦੇ ਵਿੱਚ ਵੀ ਹੈਗਾ ਵਾ। ਇਹਨਾਂ ਨੇ ਇਹਨਾਂ ਦੀਆਂ ਗੱਲਾਂ ਤੋਂ ਤੰਗ ਆ ਗਏ ਨੇ ਲੋਕ। ਲੋਕਾਂ ਨੇ ਵੇਖਿਆ ਕਿ ਹਰ ਵਾਰ ਇਹ ਸਾਡੇ ਕੋਲ ਆਉਂਦੇ ਨੇ, ਸਾਨੂੰ ਬਹਾਨੇ ਲਾ ਕੇ ਤੇ ਨਿਕਲ ਜਾਂਦੇ ਨੇ, ਤੇ ਉਹਨਾਂ ਕਿਹਾ ਵੀ ਕਿਉਂ ਨਾ ਇਹਨਾਂ ਨੂੰ ਵੀ ਮਿੱਠੀਆਂ ਗੋਲੀਆਂ ਦਿੱਤੀਆਂ ਜਾਣ। ਉਹ ਵੀ ਫਿਰ ਇਹਨਾਂ ਨੂੰ ਮਿੱਠੀਆਂ ਗੋਲੀਆਂ ਦੇ ਰਹੇ ਨੇ। ਹੁਣ ਨਾਲ ਦੇ ਨਾਲ ਇਹਦੇ ਵਿੱਚ ਇੱਕ ਜਿਹੜੀ ਆ ਕਿ ਐਡੀਸ਼ਨ ਹੋਈ ਆ, ਅਵੇਅਰਨੈਸ, ਨੈਚੁਰਲੀ ਗੱਲ ਕਿ ਅਵੇਅਰਨੈਸ ਆਈ ਆ, ਲੋਕ ਕੁਐਸਚਨ ਕਰ ਰਹੇ, ਹੁਣ ਕੁਐਸਚਨ ਕਰਨੇ ਸ਼ੁਰੂ ਹੋ ਗਏ ਨੇ। ਕਿਸਾਨ ਜਥੇਬੰਦੀਆਂ ਨੇ ਇਹ ਇੱਕ ਨਵਾਂ ਟ੍ਰੈਂਡ ਜਿਹੜਾ ਵਾ ਉਹ ਸ਼ੁਰੂ ਕੀਤਾ ਵਾ। ਉਹ ਇਹ ਮੈਂ ਕਹਾਂਗਾ ਕਿ ਕਿਸਾਨ ਜਥੇਬੰਦੀਆਂ ਨੂੰ ਚਲੋ ਉਹਨਾਂ ਦੇ ਸ਼ਾਬਾਸ਼ ਆ ਕਿ ਜਿਹੜਾ ਉਹਨਾਂ ਨੇ ਲੋਕਾਂ ਨੂੰ ਥੋੜ੍ਹਾ ਜਿਹਾ ਇੰਨਾ ਕੀਤਾ ਕਿ ਇਹਨਾਂ ਲੋਕਾਂ ਨੂੰ ਸਵਾਲ ਜਵਾਬ ਕਰੋ। ਸਵਾਲ ਜਵਾਬ ਕਰਨ ਦੀ ਪ੍ਰਥਾ ਜਿਹੜੀ ਆ ਤਕੜੇ ਵੱਡੇ ਪੱਧਰ ਤੇ ਮੈਂ ਗੱਲ ਕਰਾਂਗਾ। ਅੱਗੇ ਕੋਈ ਕਰਦਾ ਹੁੰਦਾ ਸੀ, ਉਹ ਅੰਦਰ ਖਾਤੇ ਕਿਤੇ ਕਿਸੇ ਨੇ ਬਹਿ ਕੇ ਡਰਾਇੰਗ ਰੂਮ 'ਚ ਬੈਠ ਕੇ ਕਿਸੇ ਨੇਤਾ ਨੂੰ ਪੁੱਛ ਲਿਆ ਜੀ ਨੇਤਾ ਜੀ ਆਹ ਹੋ ਰਿਹਾ। ਪਰ ਹੁਣ ਜਿਹੜਾ ਓਪਨਲੀ ਜਿਹੜਾ ਹੋ ਰਿਹਾ ਨਾ, ਇਹ ਜਥੇਬੰਦੀਆਂ ਦੇ ਆਉਣ ਕਰਕੇ ਲੋਕੀ ਵੀ ਤਕੜੇ ਹੋ ਗਏ, ਇੱਕ ਸੋਸ਼ਲ ਮੀਡੀਆ ਕਰਕੇ ਲੋਕੀ ਤਕੜੇ ਹੋ ਗਏ ਆ, ਸਵਾਲ ਜਵਾਬ ਕਰ ਰਹੇ ਆ। ਪਰ ਉੱਥੇ ਜ਼ਰੂਰ ਆ ਕਿ ਜਿਹੜੀ ਆ ਲੀਡਰ ਹੁੰਦੇ ਨੇ ਜਾਂ ਸੱਤਾਧਾਰੀ ਧਿਰਾਂ ਹੁੰਦੀਆਂ ਨੇ, ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਚਾਹੇ ਉਹ ਫੋਰਸ ਦੇ ਰਾਹੀਂ ਹੋਵੇ ਜਾਂ ਕਿਸੇ ਤਰੀਕੇ ਨਾਲ ਆਪਣੀ ਜਿਹੜੀ ਪਾਵਰ ਹੈ ਉਹਨੂੰ ਯੂਜ਼ ਕਰ ਰਹੀਆਂ ਨੇ। ਪਰ ਲੋਕ ਸਵਾਲ ਜ਼ਰੂਰ ਕਰ ਰਹੇ ਆ ਕਿ ਸਾਨੂੰ ਸਵਾਲਾਂ ਦੇ ਜਵਾਬ ਦਿਓ। ਹੁਣ ਬੀਜੇਪੀ ਦੀ ਜੇ ਆਪਾਂ ਗੱਲ ਕਰਦੇ ਹਾਂ, ਬੀਜੇਪੀ ਦਾ ਪਿੰਡਾਂ ਦੇ
ਨਹੀਂ, ਇਹ ਮੈਂ ਇੱਕ ਮੈਂ ਇੱਕ ਇਹਦੇ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦਾ ਆਪਣਾ ਉਮੀਦਵਾਰ ਆ ਤਰਨਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਦੇ ਨਾਲ ਹੀ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ ਨੇ, ਉਹਦੇ ਨਾਲ ਹੀ ਬਾਕੀ ਪਾਰਟੀਆਂ ਦੇ ਵੀ ਉਮੀਦਵਾਰ ਜਿਹੜੇ ਉਹ ਖੜੇ। ਪੰਜ ਤਰ੍ਹਾਂ ਦੇ ਉਮੀਦਵਾਰ ਨੇ ਤੁਹਾਡੇ ਹਲਕੇ ਤੋਂ, ਤੇ ਇਸ ਹਲਕੇ ਤੋਂ ਕਿਸ ਕਿਸਮ ਦਾ ਮੁਕਾਬਲਾ ਪੰਜਾਂ ਉਮੀਦਵਾਰਾਂ 'ਚ ਤੁਸੀਂ ਲੱਗਦੇ ਕਿ ਜਿਹੜੇ ਰਾਜਦੂਤ ਉੱਥੋਂ ਅਮਰੀਕਾ ਤੋਂ ਆਏ ਨੇ, ਤਰਨਜੀਤ ਸਿੰਘ ਸੰਧੂ, ਪਹਿਲਾਂ ਸੰਧੂ ਲਿਖਦੇ ਸੀ, ਅੱਜ ਕੱਲ੍ਹ ਉਹਨਾਂ ਨੇ ਥੋੜ੍ਹਾ ਜਿਹਾ ਸਮੁੰਦਰੀ ਲਿਖਣਾ ਸ਼ੁਰੂ ਕਰ ਦਿੱਤਾ। ਕਿਸ ਕਿਸਮ ਦਾ ਉਹਨਾਂ ਨੂੰ, ਤਰਨਜੀਤ ਸੰਧੂ ਦਾ ਤਾਂ ਮੈਂ ਦੇਖਿਆ ਹੋਈ ਕਈ ਵਾਰੀ ਘਿਰਾਓ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਹੁੰਦੀ ਹੈ, ਬਾਅਦ ਦੇ ਵਿੱਚ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤੇ, ਤੇ ਬੀਜੇਪੀ ਨਾਲ ਇੱਥੇ ਹੀ ਨਹੀਂ, ਪੰਜਾਬ ਦੇ ਹਲਕਿਆਂ 'ਚ ਨਹੀਂ, ਹਰਿਆਣੇ ਦੇ ਵਿੱਚ ਵੀ ਇਹੀ ਕੁਝ ਵਾਪਰ ਰਿਹਾ। ਤੇ ਜਿਹੜਾ ਆਪਣਾ ਅੰਮ੍ਰਿਤਸਰ ਹੈ, ਇੱਥੇ ਕਿਵੇਂ ਦਾ ਮਾਹੌਲ ਬਣ ਰਿਹਾ ਇਸ ਹਲਕੇ ਤੋਂ?
ਇਹ ਦੇਖੋ ਜੰਮੂ ਸਾਹਿਬ, ਅੰਮ੍ਰਿਤਸਰ ਦੀ ਜਿਹੜੀ ਆ ਸੀਟ ਆ ਹਮੇਸ਼ਾ ਹੀ ਹੌਟ ਸੀਟ ਰਹੀ ਆ। ਇੱਥੋਂ ਬੜੇ ਬੜੇ ਵੱਡੇ ਨੇਤਾ
ਤੇ ਅਕਾਲੀ ਦਲ ਦਾ ਜਿਹੜਾ ਜੋਸ਼ੀ ਹੈ, ਅਨਿਲ ਜੋਸ਼ੀ, ਉਹਨਾਂ ਦਾ ਕੀ ਹਾਲ ਹੈ? ਉਹਨਾਂ ਨੂੰ ਅੰਮ੍ਰਿਤਸਰ ਤੋਂ ਉਤਾਰਿਆ, ਇਹਨਾਂ ਦਾ ਨਾਂ ਰਹਿ ਗਿਆ ਸੀ ਸਾਡੇ ਕੋਲ।
ਹਾਂ, ਨਹੀਂ, ਉੱਥੇ ਦੇਖੋ ਅੰਮ੍ਰਿਤਸਰ ਦੀ ਜਿਹੜੀ ਸੀਟ ਹੈ ਨਾ, ਹਮੇਸ਼ਾ ਹੀ ਜਿਹੜੀ ਬੜੀ ਹੌਟ ਸੀਟ ਮੰਨੀ ਜਾਂਦੀ ਰਹੀ ਆ। ਇੱਥੋਂ ਰਘੁਨੰਦਨ ਲਾਲ ਭਾਟੀਆ ਹੋਣ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ, ਨਵਜੋਤ ਸਿੰਘ ਸਿੱਧੂ ਵਰਗੇ ਤੋਂ ਜਿੱਤਦੇ ਰਹੇ ਕਈ ਵਾਰ। ਉਸ ਤੋਂ ਬਾਅਦ capt amarinder singh ਨੇ ਵੀ ਇੱਥੋਂ ਜਿੱਤੇ ਔਰ ਇੱਥੋਂ ਜੇ ਸ਼ਕਤ ਦਿੱਤੀ ਗਈ ਆ ਤੇ ਜੇ ਅਰੁਣ ਜੇਤਲੀ ਜਿਹੜੇ ਸੀ ਬੀਜੇਪੀ ਦੇ ਫਾਈਨਾਂਸ ਮਿਨਿਸਟਰ ਰਹੇ ਆ, ਉਹਨਾਂ ਉਹ ਵੀ ਇੱਥੋਂ ਹਾਰ ਕਰ ਗਏ ਆ। ਫਿਰ ਉਹਨਾਂ ਦੇ ਮਿਨਿਸਟਰ ਦੀਪ ਪੁਰੀ ਉਹ ਵੀ ਹਾਰੇ ਨੇ। ਨਵਜੋਤ ਸਿੱਧੂ ਤੋਂ ਬਾਅਦ ਬੀਜੇਪੀ ਕੋਲੋਂ ਇਹ ਸੀਟ ਆਈ ਨਹੀਂ ਔਰ ਜ਼ਿਆਦਾਤਰ ਜੇ ਵੇਖਿਆ ਜਾਏ ਤੇ ਅੰਮ੍ਰਿਤਸਰ ਦੀ ਸੀਟ ਜਿਹੜੀ ਆ ਇਹ ਕਾਂਗਰਸ ਦੀ ਝੋਲੀ ਵਿੱਚ ਹੀ ਜ਼ਿਆਦਾ ਰਹੀ ਆ ਤੇ ਨਵਜੋਤ ਸਿੰਘ ਸਿੱਧੂ ਦੇ ਆਉਣ ਨਾਲ ਕੁਝ ਮੋੜਾ ਪਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਫਿਰ ਜਿਹੜੀ ਆ ਉਹ ਕਾਂਗਰਸ ਦੀ ਝੋਲੀ ਵਿੱਚ ਜਿਹੜੀ ਇਹ ਸੀਟ ਚਲੀ ਗਈ, ਕਿਉਂਕਿ ਨਵਜੋਤ ਸਿੰਘ
ਨਹੀਂ, ਉਹ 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 ਉਸ ਦੌਰ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਸੀ, ਇਸ ਵਾਰੀ ਬਿਨਾਂ ਗੱਠਜੋੜ ਤੋਂ ਚੋਣ ਹੋ ਰਹੀ ਹੈ।
ਬਿਲਕੁਲ ਬਿਲਕੁਲ ਇਹ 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 ਜਿਹੜੀ ਗੱਲ ਹੈ ਜੰਮੂ ਸਾਹਿਬ, ਜਿਹੜੀ ਗੱਠਜੋੜ ਵਾਲੀ ਗੱਲ ਹੈ ਨਾ, ਇਹ ਸਪਸ਼ਟ ਰੂਪ ਵਿੱਚ ਬੜੀ ਕਲੀਅਰ ਆ ਕਿ ਬੀਜੇਪੀ ਪੰਜਾਬ ਦੇ ਵਿੱਚ ਜੇ ਕਵੇ ਕਿ ਮੈਂ ਇਕੱਲਿਆਂ ਕੋਈ ਚੋਣ ਜਿੱਤ ਜਾਵਾਂਗੀ ਜਾਂ ਅਕਾਲੀ ਦਲ ਕੁਝ ਹਲਕਿਆਂ ਦੀ ਆਪਾਂ ਗੱਲ ਕਰੀਏ, ਇਹ ਕਦੇ ਵੀ ਪੋਸੀਬਲ ਨਹੀਂ ਹੋ ਸਕਦਾ। ਬੀਜੇਪੀ ਹਮੇਸ਼ਾ ਜਦੋਂ ਚੋਣ ਲੜਦੀ ਰਹੀ ਆ, ਕੋਈ ਵੀ, ਚਾਹੇ ਉਹ ਵਿਧਾਨ ਸਭਾ ਦੀਆਂ ਚਾਹੇ ਉਹ ਪਾਰਲੀਮੈਂਟ ਦੀਆਂ, ਸ਼ਹਿਰੀ ਖੇਤਰ ਦੇ ਵਿੱਚ ਉਹਦੇ ਬੀਜੇਪੀ ਵੋਟ ਲੈ ਜਾਂਦੀ ਰਹੀ ਕੁਛ, ਠੀਕ ਹੈ, ਪਰ ਜਦੋਂ ਵੀ ਪਿੰਡਾਂ ਦਾ ਰੂਰਲ ਏਰੀਆ ਆਉਂਦਾ ਰਿਹਾ, ਪੇਂਡੂ ਖੇਤਰ ਆਉਂਦਾ ਰਿਹਾ, ਉਦੋਂ ਬੀਜੇਪੀ ਅਕਾਲੀ ਦਲ ਦੇ ਮੋਢਿਆਂ ਤੇ ਚੜ੍ਹ ਕੇ, ਕੰਧਾੜੇ ਚੜ੍ਹ ਕੇ ਜਿਹੜੀ ਆ ਉਹ ਜਿੱਤ ਦੇ ਬਰੂਹਾਂ ਨੂੰ ਜਿਹੜੀ ਆ ਉਹ ਛੂੰਹਦੀ ਛੂੰਹਦੀ ਰਹੀ ਆ। ਇਸ ਕਰਕੇ ਸੇਮ ਸਿਚੁਏਸ਼ਨ ਅਕਾਲੀ ਦਲ ਵਾਸਤੇ ਹੀ, ਅਕਾਲੀ ਦਲ ਦਾ ਪਿੰਡਾਂ ਦੇ ਵਿੱਚ ਜ਼ਰੂਰ ਪ੍ਰਭਾਵ ਸੀ, ਪਰ ਸ਼ਹਿਰੀ ਖੇਤਰਾਂ ਦੇ ਵਿੱਚ ਆ ਕੇ ਅਕਾਲੀ ਦਲ ਨੂੰ ਜਿਹੜੀ ਉਹ ਮਾਰ ਪੈਂਦੀ ਰਹੀ ਆ ਔਰ ਉਹ ਸ਼ਹਿਰੀ ਖੇਤਰਾਂ 'ਚ ਆ ਕੇ ਉਹ ਬੀਜੇਪੀ ਦੇ ਬਲਬੂਤੇ ਤੇ ਜਿਹੜਾ ਉਹ ਅੱਗੇ ਨਿਕਲਦਾ ਰਿਹਾ। ਔਰ ਇਹ ਗੱਲ ਹੈ ਕਿ ਬੜੀ ਕਲੀਅਰ ਆ ਕਿ ਬੀਜੇਪੀ ਔਰ ਅਕਾਲੀ ਦਲ ਦੋਵਾਂ ਨੂੰ ਇਸ ਗੱਲ ਦਾ ਜਿਹੜਾ ਨੁਕਸਾਨ ਹੋ ਰਿਹਾ, ਵੋਟ ਵੰਡੀ ਗਈ ਆ। ਅੱਗੇ ਦੋਵੇਂ ਰਲ ਕੇ ਕਾਂਗਰਸ ਨਾਲ ਟੱਕਰ ਲੈਂਦੇ ਸੀ, ਐਤਕੀ ਇਹਨਾਂ ਦੀਆਂ ਦੋ ਧਿਰਾਂ ਹੋ ਗਈਆਂ, ਤੀਜੀ ਧਿਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ ਗਈ, ਬਲਕਿ ਚੌਕੋਨਾ ਮੁਕਾਬਲਾ ਐਤਕੀ ਹੋ ਗਿਆ। ਤੇ ਜਿੱਥੇ ਗੱਲ ਕਰਦੇ ਆਪਾਂ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਦੇ ਤੋਂ ਵੇਖੋ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜਾ ਮੈਦਾਨ ਵਿੱਚ ਉਤਾਰਿਆ। ਉਧਰ ਗੁਰਜੀਤ ਸਿੰਘ ਔਜਲਾ ਨੇ ਕਾਂਗਰਸ ਵੱਲੋਂ ਜਿਹੜੇ ਕਿ ਦੋ ਵਾਰੀ ਜਿੱਤ ਚੁੱਕੇ ਨੇ, ਤੇ ਉਧਰ ਤਰਨਜੀਤ ਸਿੰਘ ਸੰਧੂ ਬੀਜੇਪੀ ਵੱਲੋਂ ਔਰ ਅਨਿਲ ਜੋਸ਼ੀ ਜੀ ਅਕਾਲੀ ਦਲ ਵੱਲੋਂ ਆਏ ਨੇ ਮੈਦਾਨ। ਜਿੱਥੇ ਬੀਜੇਪੀ ਦੀ ਗੱਲ ਕਰਦੇ ਆ, ਤਰਨਜੀਤ ਸਿੰਘ ਸੰਧੂ ਹੋਣਾ ਨੇ ਸਟਾਰਟਿੰਗ ਦੇ ਵਿੱਚ ਵਾਕਈ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਆਪਣਾ ਤਰਨਜੀਤ ਸਿੰਘ ਸੰਧੂ, ਤੇ ਉਹਨਾਂ ਨੇ ਉਹਨਾਂ ਨੂੰ ਪਹਿਲਾਂ ਬਹੁਤ ਸਮਾਂ ਤੇ ਇਹ ਲਾਉਂਦਿਆਂ ਦੱਸ ਦਿੰਦਾ ਦੱਸਣਾ ਦਿਆਂ ਸਮਾਂ ਲੱਗ ਗਿਆ ਕਿ ਮੈਂ ਜੀ ਅੰਮ੍ਰਿਤਸਰ ਦਾ ਜੀ, ਮੈਂ ਸਰਦਾਰ ਤੇਜਾ ਸਿੰਘ ਸਮੁੰਦਰੀ ਹੋਣਾ ਦਾ ਬੇਟਾ ਪੁੱਤਰਾ ਜੀ, ਇਹ ਇਹ ਚੀਜ਼ਾਂ ਆਪਣੀਆਂ ਉਹਨੇ ਦੱਸ ਦਿਆ। ਪਰ ਹਾਰ ਕੇ ਉਹਨਾਂ ਨੇ ਵੇਖਿਆ ਵੀ ਲੋਕਾਂ ਨੂੰ ਅਜੇ ਵੀ ਸਮਝ ਨਹੀਂ ਆ ਰਹੀ, ਉਹਨਾਂ ਨੇ ਆਪਣੇ ਨਾਂ ਦੇ ਨਾਲ ਹੁਣ ਤਰਨਜੀਤ ਸਿੰਘ ਸੰਧੂ ਸਮੁੰਦਰੀ ਲਾਉਣਾ ਸ਼ੁਰੂ ਕਰ ਦਿੱਤਾ। ਪਰ ਮੇਰਾ ਖਿਆਲ ਹੈ ਕਿ ਜੇ ਆਪਾਂ ਜਦ ਤੱਕ ਗੱਲ ਕਰੀਏ ਕਿ ਨਾਂ ਲਾਇਆ ਕੋਈ ਵੋਟ ਪੈਣ ਨਹੀਂ ਲੱਗੀ, ਕਿਉਂਕਿ ਇੱਕ ਠੀਕ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਸਰਦਾਰ ਤੇਜਾ ਸਿੰਘ ਸਮੁੰਦਰੀ ਇੱਕ ਬੜੀ ਵੱਡੀ ਸ਼ਖਸੀਅਤ ਸਨ, ਸਾਰਾ ਕੁਝ ਸੀ। ਪਰ ਅੱਜ ਜਿਵੇਂ ਪਾਰਟੀ ਪ੍ਰਤੀ, ਬੀਜੇਪੀ ਪ੍ਰਤੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਖਾਸ ਕਰਕੇ ਕਿਸਾਨੀ ਦੇ ਵਿੱਚ ਰੋਸ ਪੈਦਾ, ਉਸ ਕਰਕੇ ਚਾਹੇ ਉਹ ਕੋਈ ਵੀ ਨੇਤਾ ਹੁੰਦਾ, ਚਾਹੇ ਕੋਈ ਵੀ ਵੱਡਾ ਲੀਡਰ ਹੁੰਦਾ, ਮੈਂ ਕਹਾਂਗਾ ਉਹ ਪੰਜਾਬ ਦਾ ਬੜਾ ਹਿਤੈਸ਼ੀ ਵੀ ਮੰਨਿਆ ਜਾਂਦਾ ਪਿਛਲੇ ਸਮੇਂ ਦੇ, ਤੇ ਉਹ ਵੀ ਆ ਕੇ ਜੇ ਇਸ ਸਿੰਬਲ ਦੇ ਉੱਤੇ, ਕਮਲ ਦੇ ਸਿੰਬਲ ਦੇ ਉੱਤੇ, ਫੁੱਲ ਦੇ ਉੱਤੇ ਆ ਕੇ ਪੰਜਾਬ 'ਚ ਚੋਣ ਲੜਦਾ ਤੇ ਉਹਦੇ ਵਾਸਤੇ ਆਸਾਨ ਨਹੀਂ ਸੀ ਹੋਣਾ, ਕਿਉਂਕਿ ਲੋਕਾਂ ਦੇ ਵਿੱਚ ਰੋਸ ਆ, ਮਜ਼ਦੂਰਾਂ ਦੇ ਵਿੱਚ ਰੋਸ ਆ, ਕਿਸਾਨਾਂ ਦੇ ਵਿੱਚ ਰੋਸ ਆ। ਇਸ ਕਰਕੇ ਇਹ ਤਰਨਜੀਤ ਸਿੰਘ ਸਿੱਧੂ ਸੰਧੂ ਨੇ ਸਟਾਰਟਿੰਗ ਦੇ ਵਿੱਚ ਜਿਹੜਾ ਸੀ, ਜੋ ਕਿਸਾਨਾਂ ਨੇ ਘਿਰਾਓ ਕੀਤੇ, ਉਦੋਂ ਇਹਨਾਂ ਨੇ ਥੋੜਾ ਜਿਹਾ ਰੁਖ ਬੜਾ ਅਖਤਿਆਰ ਕੀਤਾ ਇੱਕ ਡਿਪਲੋਮੈਟ ਵਾਲਾ। ਇਹਨਾਂ ਨੇ ਕਿਹਾ ਵੀ ਹਾਂ ਇਹ ਕੋਈ ਕਿਸਾਨ ਨਹੀਂ ਆ, ਇਹ ਆਮ ਮੇਰਾ ਵਿਰੋਧ ਕਰ ਰਹੇ, ਥੋੜੀ ਸਖਤ ਭਾਸ਼ਾ। ਪਰ ਇਹਨਾਂ ਨੂੰ ਫਿਰ ਪਤਾ ਲੱਗ ਗਿਆ, ਚਾਨਣਾ ਪੈ ਗਿਆ ਕਿ ਇਹਨਾਂ ਲੋਕਾਂ ਦਾ ਜੇ ਮੈਂ ਇਹ ਇਸ ਤਰੀਕੇ ਨਾਲ ਇਹਨਾਂ ਦਾ ਵਿਰੋਧ ਕਰਾਂਗਾ ਤੇ ਮੇਰਾ ਹੋ ਸਕਦਾ ਇਹ ਸ਼ਹਿਰ ਦੇ ਵਿੱਚ ਵੀ ਨਾ ਕਿਤੇ ਨਿਕਲਣਾ ਬੰਦ ਕਰ ਦੇਣ। ਇਸ ਕਰਕੇ ਉਹਨਾਂ ਨੇ ਆਪਣੀ ਟਿਊਨ ਚੇਂਜ ਕਰ ਲਈ, ਹੁਣ ਥੋੜਾ ਸੌਫਟ ਹੋ ਗਏ, ਕਿਸਾਨ ਵੀ ਮੇਰੇ ਵੀਰ ਨੇ, ਮੈਂ ਇਹਨਾਂ ਦੀ ਗੱਲ ਕਰਾਂਗਾ, ਮੈਂ ਵੀ ਕਿਸਾਨੀ ਦੀ ਗੱਲ ਕਰਦਾ। ਇਸ ਕਰਕੇ ਮੈਂ ਗੱਲ ਕਰਾਂਗਾ ਬੀਜੇਪੀ ਵਾਸਤੇ ਪਿੰਡਾਂ ਵਿੱਚ ਬਹੁਤ ਕਠਿਨ ਹੋਇਆ ਪਿਆ। ਜੇ ਚੋਣ ਪ੍ਰਚਾਰ ਦੀ ਗੱਲ ਕਰੀਏ, ਬੀਜੇਪੀ ਦਾ ਜ਼ਿਆਦਾ ਜ਼ੋਰ ਸ਼ਹਿਰੀ ਇੱਕ ਖੇਤਰ ਦੇ ਵਿੱਚ ਚੋਣ ਪ੍ਰਚਾਰ ਦੇ ਆ, ਪਿੰਡਾਂ ਦੇ ਵਿੱਚ ਕੋਈ ਐਡਾ ਵੱਡਾ ਚੋਣ ਪ੍ਰਚਾਰ ਨਹੀਂ ਆ, ਪਿੰਡਾਂ ਦੇ ਵਿੱਚ ਕਿਤੇ ਕਿਤੇ ਰੈਲੀਆਂ ਕੀਤੀਆਂ ਜਾਂਦੀਆਂ। ਚੋਣ ਪ੍ਰਚਾਰ ਦੇ ਵਿੱਚ ਮੈਂ ਇਕੱਲੀ ਚੋਣ ਪ੍ਰਚਾਰ ਦੀ ਗੱਲ ਕਰ ਰਿਹਾ ਕਲੀਅਰ, ਜੇ ਚੋਣ ਪ੍ਰਚਾਰ ਦੀ ਗੱਲ ਕਰੀਏ, ਚੋਣ ਪ੍ਰਚਾਰ ਦੇ ਵਿੱਚ ਇਸ ਵਕਤ ਸਭ ਤੋਂ ਅੱਗੇ ਆਮ ਆਦਮੀ ਪਾਰਟੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆ ਉਹ ਚੋਣ ਪ੍ਰਚਾਰ ਦੇ ਵਿੱਚ ਅੱਗੇ ਚੱਲ ਰਹੇ, ਕਿਉਂਕਿ ਉਹਨਾਂ ਨੇ ਹਰ ਹਲਕਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਉਹਨਾਂ ਨੇ ਆਪਣੀਆਂ ਜਿਹੜੀਆਂ ਮੀਟਿੰਗਾਂ ਕਰਕੇ ਰੈਲੀਆਂ ਕਰ ਦਿੱਤੀਆਂ ਨੇ। ਔਰ ਦੂਸਰੇ ਬੰਨੇ ਅਕਾਲੀ ਦਲ ਵੀ ਅਜੇ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਓਨਾ ਨਿਕਲਿਆ ਨਹੀਂ ਜਿਸ ਤਰ੍ਹਾਂ ਦਾ ਨਿਕਲਣਾ। ਉਹ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ, ਉਹ ਵੀ ਜ਼ਿਆਦਾ ਅਜੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ, ਸ਼ਹਿਰਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਪ੍ਰੋਪਰ ਜੇ ਆਪਾਂ ਗੱਲ ਕਰੀਏ, ਇੱਥੇ ਚੋਣ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਪਿੰਡਾਂ ਦੇ ਵਿੱਚ ਕੋਈ ਅਜੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਜਾਂ ਇਸ ਪੱਧਰ ਦੇ ਉੱਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪਿੰਡਾਂ ਦੇ ਵਿੱਚ ਕਰਦੀ ਆ ਰਹੀ ਹੈ ਉਸ ਤਰ੍ਹਾਂ ਦਾ ਨਹੀਂ ਕੀਤਾ। ਤੇ ਸੇਮ ਹੀ ਕਾਂਗਰਸ ਦੇ ਵੀ, ਕਾਂਗਰਸ ਵੱਲੋਂ ਹੁਣ ਗੁਰਜੀਤ ਸਿੰਘ ਔਜਲੇ ਨੇ ਜਾ ਕੇ ਮਜੀਠੇ 'ਚ ਤੇ ਅਜਨਾਲਾ ਦੇ ਵਿੱਚ ਰੈਲੀਆਂ ਸ਼ੁਰੂ ਕੀਤੀਆਂ ਨੇ, ਜਦੋਂ ਕਿ ਉਹ ਵੀ ਪਹਿਲਾਂ ਉਹਨਾਂ ਨੇ ਉਹਨਾਂ ਦਾ ਫੋਕਸ ਵੀ ਸੀ ਅੰਮ੍ਰਿਤਸਰ ਦੇ ਵਿੱਚ, ਸੈਕੰਡਲੀ ਉਹਨਾਂ ਦਾ ਨਾਲ ਨਾਲ ਇਹ ਫੋਕਸ ਵੀ ਸੀ ਉਹਨਾਂ ਦੇ ਜਿਹੜੇ ਰੁੱਸੇ ਹੋਏ ਆ ਉਹ ਕਾਂਗਰਸੀ ਲੀਡਰ, ਉਹਨਾਂ ਨੂੰ ਮਨਾਉਣਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ। ਜਿਵੇਂ ਓਮ ਪ੍ਰਕਾਸ਼ ਸੋਨੀ ਨੇ, ਜੇ ਸਾਬਕਾ ਡਿਪਟੀ ਸੀ ਐਮ ਪੰਜਾਬ ਦੇ, ਸੁੱਖ ਸਰਕਾਰੀਆ ਨੇ, ਹਰਪ੍ਰਤਾਪ ਅਜਨਾਲਾ ਨੇ, ਜਿਵੇਂ ਬੁਲਾਰੀਆ ਨੇ, ਇਹਨਾਂ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਚੱਲਣਾ ਵੀ ਇੱਕ ਉਹਨਾਂ ਵਾਸਤੇ ਬੜਾ ਵੱਡਾ ਚੈਲੰਜ ਸੀ। ਔਰ ਉਹ ਹੁਣ ਉਹਨਾਂ ਨੂੰ ਜਿਵੇਂ ਕੱਲ੍ਹ ਕਾਗਜ਼ ਦਾਖਲ ਕੀਤੇ ਆ ਪਰਸੋਂ, ਉਸ ਦੇ ਨਾਲ ਇਹਨਾਂ ਨੇ ਸ਼ੋਅ ਸਾਰਿਆਂ ਨੇ ਨਾਲ ਇੱਕ ਏਕਤਾ ਦਾ ਜਿਹੜਾ ਪ੍ਰਗਟਾਵਾ ਕੀਤਾ ਵਾ, ਸਾਰੇ ਨਾਲ ਗਏ ਨੇ। ਤੇ ਜੇ ਅੱਗੇ ਆਪਾਂ ਗੱਲ ਕਰਦੇ ਹਾਂ ਅਨਿਲ ਦੂਸਰੀ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੇ ਦੇਖੋ ਉੱਥੇ
ਅਨਿਲ ਜੋਸ਼ੀ ਬੀਜੇਪੀ ਦੇ। ਨਹੀਂ, ਆਮ ਆਦਮੀ ਕੁਲਦੀਪ ਧਾਲੀਵਾਲ ਬਾਰੇ ਤਾਂ ਅਸੀਂ ਕਰ ਚੁੱਕੇ ਵੀ ਉਹਨਾਂ ਦੀ ਚੋਣ ਪ੍ਰਚਾਰ ਜਿਹੜਾ ਕਾਫੀ ਅੱਗੇ ਹੈ, ਦੂਜਿਆਂ ਦਾ ਅਜੇ ਚੋਣ ਪ੍ਰਚਾਰ ਮੰਗਣਾ ਸ਼ੁਰੂ ਹੋਇਆ ਹੈ, ਉਹ ਚੋਣ ਪ੍ਰਚਾਰ ਚ ਅੱਗੇ।
ਬਿਲਕੁਲ ਜੀ ਜੀ ਤੇ ਉਹ ਉਹ ਬਿਲਕੁਲ
ਤੇ ਇਸੇ ਲੱਗਦਾ ਜਿਹੜਾ ਬੀਜੇਪੀ ਦਾ ਵਿਰੋਧ ਹੈ ਤੇ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਜਿਹੜੇ ਸੁਨੀਲ ਜਾਖੜ ਨੇ, ਉਹ ਅੱਜ ਕਿਸਾਨਾਂ ਨੂੰ ਸਪਸ਼ਟੀਕਰਨ ਦੇਣ ਲਈ ਇੱਕ ਪ੍ਰੈਸ ਕਾਨਫਰੰਸ ਕਰ ਰਹੇ, ਸ਼ਾਇਦ ਉਹ ਇਸੇ ਗੱਲ ਤੋਂ ਜਾ ਰਿਹਾ ਵੀ ਉਹਨਾਂ ਦੀ ਪਾਰਟੀ ਨੇ, ਕੇਂਦਰ ਸਰਕਾਰ ਨੇ ਕਿਸਾਨਾਂ ਲਈ ਕੀ ਕੀ ਕੀਤਾ। ਪਰ ਕਿਸਾਨ ਮੇਰਾ ਨਹੀਂ ਖਿਆਲ ਉਹਨਾਂ ਦੀ ਇਸ ਪ੍ਰੈਸ ਕਾਨਫਰੰਸ ਤੋਂ ਜਾਂ ਜਿਹੜੀਆਂ ਉਹ ਗੱਲਾਂ ਕਰਨ ਕਿੰਨਾ ਕੁ ਪ੍ਰਭਾਵਿਤ ਹੋਣਗੇ, ਮੈਨੂੰ ਲੱਗਦਾ ਨਹੀਂ ਬਹੁਤ ਗੱਲ ਹੋਵੇ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਤੋਂ?
ਨਹੀਂ, ਬਿਲਕੁਲ ਬਿਲਕੁਲ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਆ। ਤੁਸੀਂ ਇਹ ਵੇਖੋ, ਇਹ ਬੀਜੇਪੀ ਅੱਜ ਨਹੀਂ ਪ੍ਰੈਸ ਕਾਨਫਰੰਸ ਕਰ ਰਹੀ, ਬੀਜੇਪੀ ਡੇ ਵਨ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੀ ਆ ਰਹੀ ਆ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਆ, ਅਸੀਂ ਕਿਸਾਨਾਂ ਦੇ ਲਈ ਆਹ ਕੀਤਾ, ਅਸੀਂ ਕਿਸਾਨਾਂ ਲਈ ਆਹ ਕੁਛ ਲੈ ਕੇ ਆਏ, ਅਸੀਂ ਉਹਨਾਂ ਨੂੰ ਆਹ ਬੈਨੀਫਿਟ ਦਿੱਤੇ। ਪਰ ਉਹਨਾਂ ਚੀਜ਼ਾਂ ਸਾਰੀਆਂ ਦਾ ਕੋਈ ਵੀ ਅਸਰ ਇੱਕ ਪਰਸੈਂਟ ਵੀ ਵੇਖਣ ਨੂੰ ਨਹੀਂ ਮਿਲ ਰਿਹਾ ਜੇ ਆਪਾਂ ਹੇਠਲੇ ਪੱਧਰ ਦੀ ਗੱਲ ਕਰੀਏ। ਇਹ ਇਸ ਕਰਕੇ ਇਹ ਅੱਜ ਚਾਹੇ ਪ੍ਰੈਸ ਕਾਨਫਰੰਸ ਕਰ ਰਹੇ, ਠੀਕ ਹੈ, ਇੱਕ ਪਾਰਟੀ ਆਪਣਾ ਆਧਾਰ ਬਣਾਉਣ ਲਈ ਆਪਣਾ ਸਪਸ਼ਟੀਕਰਨ ਦਿੰਦੀ ਆ, ਆਪਣਾ ਪੱਖ ਰੱਖਦੀ ਆ ਲੋਕਾਂ ਦੇ ਵਿੱਚ, ਪਰ ਮੈਨੂੰ ਲੱਗਦਾ ਨਹੀਂ ਇਹਦਾ ਕੋਈ ਅਸਰ ਹੋਣ ਵਾਲਾ ਪੰਜਾਬ ਦੇ ਸਿਆਸਤ ਦੇ ਵਿੱਚ ਕਿ ਕਿਸਾਨਾਂ ਨੂੰ ਕੋਈ ਇਸ ਤਰ੍ਹਾਂ ਦਾ ਲੱਗੂਗਾ ਕਿ ਬੀਜੇਪੀ ਨੇ, ਕਿਉਂਕਿ ਹੁਣ ਤੇ ਕੁਝ ਕਰ ਹੀ ਨਹੀਂ ਸਕਦੇ। ਇਲੈਕਸ਼ਨ ਡਿਕਲੇਅਰ ਹੋਣ ਤੋਂ ਪਹਿਲਾਂ ਇਹੋ ਜਿਹੀ ਪ੍ਰੈਸ ਕਾਨਫਰੰਸ ਕਰਦੇ ਤੇ ਕੋਈ ਐਲਾਨ ਕਰਨ ਦੀ ਪੋਸੀਬਿਲਿਟੀ ਹੁੰਦੀ ਲੱਗਦਾ, ਤੇ ਫਿਰ ਤੇ ਆਪਾਂ ਮੰਨ ਸਕਦੇ ਹਾਂ। ਤੇ ਹੁਣ ਤੇ ਟਾਈਮ ਲੰਘ ਗਿਆ, ਹੁਣ ਤੇ ਸਭ ਕੁਝ ਹੋ ਚੁੱਕਾ। ਹੁਣ ਇਹਨਾਂ ਪ੍ਰੈਸ ਕਾਨਫਰੰਸਾਂ ਦਾ, ਇਹਨਾਂ ਵਿਸ਼ਵਾਸਾਂ ਦਾ, ਇਸ ਤੋਂ ਪਹਿਲਾਂ ਸੈਂਟਰ ਦੀ ਮਿਨਿਸਟਰ ਦਿੰਦੀ ਰਹੀ ਆ, ਕੋਈ ਵਿਸ਼ਵਾਸ ਨਹੀਂ ਹੋਇਆ। ਔਰ ਦੂਸਰਾ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਚੋਣ ਪ੍ਰਚਾਰਾਂ ਦੀ, ਉਹਦੇ ਵਿੱਚ ਇਹ ਇਹ ਵੇਖੋ ਵੇਖਣ ਨੂੰ ਮਿਲ ਰਿਹਾ ਵਾ, ਅਜੇ ਦੂਸਰੀਆਂ ਪਾਰਟੀਆਂ ਕਿਸੇ ਦਾ ਵੀ ਕੋਈ ਧਨਾੜ ਨੇਤਾ ਜਿਹੜਾ ਵਾ ਉਹ ਮੈਦਾਨ ਦੇ ਵਿੱਚ ਨਹੀਂ ਨਿਤਰਿਆ। ਅਕਾਲੀ ਦਲ ਦੇ ਵੀ, ਚਲੋ ਅਕਾਲੀ ਦਲ ਦੇ ਤਾਂ ਖੈਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨਹੀਂ ਆਪਣੇ ਵੱਖ-ਵੱਖ ਹਲਕਿਆਂ ਦੇ ਵਿੱਚ ਵਿਚਰਨਾ ਵਾ। ਤੇ ਜੇ ਆਪਾਂ ਦੂਸਰੀਆਂ ਪਾਰਟੀਆਂ ਦੀ ਗੱਲ ਕਰੀਏ, ਨੈਸ਼ਨਲ ਲੀਡਰ ਜਿਹੜੇ ਆ ਉਹ ਅਜੇ ਤੱਕ ਨਹੀਂ ਨਿਕਲੇ, ਜਦੋਂ ਕਿ ਆਮ ਆਮ ਆਦਮੀ ਪਾਰਟੀ ਵਾਲੇ ਭਗਵੰਤ ਮਾਨ ਵੱਲੋਂ ਥਾਂ ਥਾਂ ਜਾ ਕੇ ਰੋਡ ਸ਼ੋਅ ਕੀਤੇ ਗਏ ਨੇ। ਤੇ ਹੁਣ ਗੁਰਜੀਤ ਔਜਲਾ ਦਾ ਜਿਹੜੀ ਸੀ ਜਿੱਦਣ ਪੇਪਰ ਨਾਮਜ਼ਦਗੀ ਕੀਤੇ ਆ, ਉਸ ਦਿਨ ਜ਼ਰੂਰ ਸੈਂਟਰ ਦੇ ਆਪਣੇ ਨੁਮਾਇੰਦੇ ਨਜ਼ਰ ਆਏ ਨੇ, ਪਰ ਅਜੇ ਰੈਲੀਆਂ ਦੇ ਵਿੱਚ ਲੋਕਾਂ ਦੇ ਵਿੱਚ ਉਸ ਲੈਵਲ ਤੇ ਜਾ ਕੇ ਰੈਲੀਆਂ ਪ੍ਰਚਾਰ ਕਰਨਾ ਉਹ ਕਿਤੇ ਨਜ਼ਰ ਨਹੀਂ ਆ ਰਿਹਾ। ਅੰਮ੍ਰਿਤਸਰ ਦੇ ਵਿੱਚ ਵੀ ਅਜੇ ਨਜ਼ਰ ਨਹੀਂ ਆ ਰਿਹਾ। ਲੋਕ ਜਿਹੜੇ ਨੇ ਖਾਮੋਸ਼ ਨੇ, ਲੋਕ ਇਹਨਾਂ ਦੀਆਂ ਸਾਰਿਆਂ ਦੀਆਂ ਗੱਲਾਂ ਸੁਣ ਰਹੇ ਨੇ, ਸਾਰਿਆਂ ਦੇ ਨਾਲ ਹਾਮੀ ਵੀ ਭਰ ਰਹੇ ਨੇ, ਕਿਤੇ ਕਿਤੇ ਇਹਨਾਂ ਨੂੰ ਸਵਾਲ ਵੀ ਕਰ ਰਹੇ ਨੇ ਲੋਕ। ਪਰ ਅਜੇ ਜੇ ਆਪਾਂ ਗੱਲ ਕਰੀਏ ਨਾ ਲੋਕਾਂ ਦੇ ਵਿੱਚ, ਲੋਕਾਂ ਦੇ ਵਿੱਚ ਕੋਈ ਜ਼ਿਆਦਾ ਮੈਨੂੰ ਕਰੰਟ ਨਜ਼ਰ ਨਹੀਂ ਆ ਰਿਹਾ। ਲੋਕ ਸਾਰੇ ਖਾਮੋਸ਼ ਨੇ, ਇਹ ਆਪਸ ਵਿੱਚ ਇਹ ਦੂਜੇ ਜਿੰਨੇ ਉਮੀਦਵਾਰ ਹੈਗੇ ਆ ਇਹ ਜ਼ੋਰ ਤੋੜ ਲਾ ਰਹੇ ਨੇ। ਦਲ ਬਦਲੂਆਂ ਦਾ ਜਿਹੜਾ ਇਸ ਵਕਤ ਪੂਰਾ ਰੁਝਾਨ ਆ ਅੱਜ ਉਹ ਕਿਸੇ ਪਾਰਟੀ ਦੇ ਉਹਦੇ ਖਿਲਾਫ ਬਿਆਨ ਦੇ ਰਹੇ ਹੁੰਦੇ ਆ ਔਰ ਨੈਕਸਟ ਡੇ ਜਿਹੜਾ ਵੇਖਿਆ ਜਾਵੇ ਉਹ ਉਸ ਪਾਰਟੀ ਦਾ ਸਰੋਪਾ ਪਵਾ ਕੇ ਤੇ ਦੂਜੀ ਪਾਰਟੀ ਦੇ ਖਿਲਾਫ ਜੋ ਹੈ। ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਵੇਖਣ ਨੂੰ ਮਿਲੀ ਆ, ਦਲ ਬਦਲੂ ਜਿਹੜੇ ਸੀ ਨਾ, ਉਹਨਾਂ ਦਾ ਐਤਕੀ ਬੜਾ ਵੱਡਾ ਰੁਝਾਨ ਰਿਹਾ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਗੱਲ ਵੀ ਨਜ਼ਰ ਆ ਰਹੀ ਆ, ਲੋਕ ਵੀ ਇਸ ਤਰ੍ਹਾਂ ਦੀ ਗੱਲਾਂ ਚਰਚਾਵਾਂ ਹੈਗੀਆਂ ਨੇ ਕਿ ਉਹ ਦਲ ਬਦਲੂਆਂ ਨੂੰ ਵੀ ਥੋੜਾ ਜਿਹਾ ਮੂੰਹ ਲਾਉਣ ਤੋਂ ਗੁਰੇਜ਼ ਕਰ ਰਹੇ ਆ। ਉਹ ਕਹਿੰਦੇ ਕਿ ਇਹਨਾਂ ਦਾ ਤੇ ਕੰਮ ਹੀ ਹੋ ਗਿਆ ਵੀ ਜਿੱਧਰ ਚੰਗਾ ਪਲੜਾ ਭਾਰੀ ਨਜ਼ਰ ਆਇਆ ਉਧਰ ਚਲੇ ਗਏ ਤੇ ਲੋਕਾਂ ਨੂੰ ਮੂਰਖ ਬਣਾਉਂਦੇ ਆ। ਐਤਕੀ ਮੈਨੂੰ ਲੱਗਦਾ ਕਿ ਜਿਹੜੇ ਦਲ ਬਦਲਣ ਵਾਲੇ ਆ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪੈ ਸਕਦਾ।